ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਇੱਕ ਨੌਜਵਾਨ ਨੇ ਛੇ ਬੱਚਿਆਂ ਦੇ ਪਿਓ ਤੇ ਗੋਲੀ ਮਾਰ ਦਿੱਤੀ ਹੈ, ਜਿਸ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਭੋਬਾ ਮਾਰਦਾ ਹੋਇਆ ਪਰਿਵਾਰ ਨਜ਼ਰ ਆ ਰਿਹਾ ਹੈ। ਦਰਅਸਲ ਮਾਮਲੇ ਨੂੰ ਲੈ ਕੇ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਬੂਟਾ ਸਿੰਘ ਦੇ ਪਿੰਡ ਦਾ ਹੀ ਇੱਕ ਨੌਜਵਾਨ ਉਸਦੇ ਭਰਾ ਦੀ ਘਰਵਾਲੀ ਨੂੰ ਗਲਤ ਮੈਸੇਜ ਕਰਦਾ ਸੀ, ਜਿਸ ਦਾ ਉਲਾਂਭਾ ਦੇਣ ਦੇ ਲਈ ਭਰਾ ਸਮੇਤ ਬੂਟਾ ਸਿੰਘ ਉਸ ਨੌਜਵਾਨ ਦੇ ਘਰ ਜਾਂਦੇ ਨੇ ਸਬੂਤਾਂ ਸਮੇਤ, ਪਰ ਉੱਥੇ ਜਾ ਕੇ ਇਹਨਾਂ ਦੇ ਵਿਚਕਾਰ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੌਜਵਾਨ ਵੱਲੋਂ ਆਪਣੇ ਪਿਓ ਦੀ ਰਿਵਾਲਵਰ ਚੁੱਕ ਕੇ ਬੂਟਾ ਸਿੰਘ ਦੇ ਗੋਲੀ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਬੂਟਾ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਦੂਜੇ ਪਾਸੇ ਉਹਦਾ ਜਿਹੜਾ ਛੋਟਾ ਭਰਾ ਹੈ ਉਹ ਵੀ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪਰ ਇਸ ਵਿਚਾਲੇ ਛੇ ਬੱਚਿਆਂ ਦੇ ਪਿਓ ਦੀ ਮੌਤ ਹੋ ਜਾਂਦੀ ਹੈ। ਇਸ ਘਟਨਾ ਤੋਂ ਬਾਅਦ ਪਰਿਵਾਰ ਜਿਹੜਾ ਹੈ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੰਜ ਭੈਣਾਂ ਅਤੇ ਇੱਕ ਛੋਟਾ ਭਾਈ ਸੀ ਅਤੇ ਮਸਾਂ ਮ, ਬੂਟਾ ਸਿੰਘ ਨੇ ਆਪਣਾ ਪੁੱਤ ਦੇਖਿਆ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਹੈ ਇਹ ਵੱਡੀ ਵਾਰਦਾਤ ਹੋ ਜਾਂਦੀ ਹੈ, ਜਿਸ ਦੌਰਾਨ ਬੂਟਾ ਸਿੰਘ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਦਰਅਸਲ ਜੇ ਇਸ ਪੀੜਿਤ ਮ੍ਰਿਤਕ ਬੂਟਾ ਸਿੰਘ ਦੀ ਘਰਵਾਲੀ ਦੀ ਗੱਲ ਕੀਤੀ ਜਾਵੇ ਤਾਂ ਉਸ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਪਹਿਲਾਂ ਉਸਦੀ ਦਰਾਨੀ ਨੂੰ ਉਸ ਨੌਜਵਾਨ ਵੱਲੋਂ ਤੰਗ ਕੀਤਾ ਜਾਂਦਾ ਸੀ, ਮੈਸੇਜ ਕੀਤੇ ਜਾਂਦੇ ਸੀ ਗਲਤ ਮਲਤ, ਪਰ ਬਾਅਦ ਦੇ ਵਿੱਚ ਜਦੋਂ ਸ਼ਿਕਾਇਤ ਉਸ ਵੱਲੋਂ ਕੀਤੀ ਗਈ ਤਾਂ ਉਸ ਤੋਂ ਬਾਅਦ ਉਸ ਨੌਜਵਾਨ ਵੱਲੋਂ ਕਿਹਾ ਗਿਆ ਕਿ ਜੇ ਤੂੰ ਗੱਲ ਨਹੀਂ ਕਰਨੀ ਤਾਂ ਤੂੰ ਆਪਣੀ ਜਠਾਣੀ ਦੀ ਕੁੜੀਆਂ ਦੇ ਨਾਲ ਗੱਲ ਕਰਵਾ ਦੇ। ਉਸ ਤੋਂ ਬਾਅਦ ਦੇ ਵਿੱਚ ਇਹ ਕਾਫੀ ਮਾਮਲਾ ਵੱਧ ਜਾਂਦਾ ਹੈ ਤਾਂ ਆਖਿਰਕਾਰ ਉਲਾਂਭਾ ਦੇਣ ਲਈ ਦੋਵੇਂ ਭਰਾ ਉਸ ਨੌਜਵਾਨ ਦੇ ਘਰ ਚਲੇ ਜਾਂਦੇ ਨੇ। ਉੱਥੇ ਗੱਲ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਸ ਨੌਜਵਾਨ ਵੱਲੋਂ ਆਪਣੀ ਰਿਵਾਲਵਰ ਚੁੱਕੀ ਜਾਂਦੀ ਹੈ ਤੇ ਉਸ ਦੌਰਾਨ ਬੂਟਾ ਸਿੰਘ ਅਤੇ ਉਸਦੇ ਭਰਾ ਦੇ ਗੋਲੀ ਮਾਰ ਦਿੱਤੀ ਜਾਂਦੀ ਹੈ।
ਛੋਟਾ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਅਤੇ ਵੱਡੇ ਭਰਾ ਬੂਟਾ ਸਿੰਘ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਸੱਥਰ ਵਿਛ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਕਾਫੀ ਭਾਵੁਕ ਤਸਵੀਰਾਂ ਨੇ। ਮਾਸੂਮ ਬੱਚੇ ਜਿਹੜੇ ਕਿ ਛੋਟੇ ਛੋਟੇ ਨੇ ਅਤੇ ਇੱਕ ਛੋਟਾ ਮੁੰਡਾ ਵੀ ਹੈ ਜੋ ਕਿ ਬਹੁਤ ਹੀ ਜ਼ਿਆਦਾ ਨਸੀਬਾਂ ਦੇ ਨਾਲ ਬਹੁਤ ਹੀ ਔਖਾ ਦੇਖਿਆ ਹੋਵੇਗਾ, ਪਰ ਉਸ ਤੋਂ ਪਹਿਲਾਂ ਹੀ ਇੱਕ ਘਰ ਦੇ ਵਿੱਚ ਜਿਹੜੀ ਹੈ ਵੱਡੀ ਵਾਰਦਾਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਮੁਕਤਸਰ ਸਾਹਿਬ ਨੇੜਲੇ ਪਿੰਡ ਭੁੱਲਰ ਵਿਖੇ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਦੀ ਮੌਤ ਹੋ ਚੁੱਕੀ ਹੈ। ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਜਾਣਕਾਰੀ ਮਿਲੀ ਹੈ ਇਸ ਮਾਮਲੇ ਨੂੰ ਲੈ ਕੇ ਕਿ ਦੋਸ਼ੀ ਦਾ ਨਾਮ ਬਿਲਵਲ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਦਰਾਣੀ ਦੇ ਫੋਨ ਉੱਤੇ ਗਲਤ ਮੈਸੇਜ ਕਰ ਰਿਹਾ ਸੀ। ਉਸਦਾ ਦਿਓਰ, ਪਤੀ ਅਤੇ ਉਸਦੇ ਘਰ ਮੋਬਾਈਲ ਲੈ ਕੇ ਇਸ ਸੰਬੰਧ ਵਿੱਚ ਉਲਾਂਭਾ ਦੇਣ ਲਈ ਚਲੇ ਜਾਂਦੇ ਨੇ ਤੇ ਉਸ ਦੌਰਾਨ ਹੀ ਉਸ ਨੌਜਵਾਨ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਉੱਥੇ ਹੀ ਇਹ ਪੂਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਵੀ ਆਉਂਦਾ ਹੈ। ਪੁਲਿਸ ਵੱਲੋਂ ਵੀ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਭੁੱਬਾ ਮਾਰਦਾ ਹੋਇਆ ਪਰਿਵਾਰ ਹੋਰ ਕੀ ਕੁਝ ਬਿਆਨ ਕਰਦਾ ਹੋਇਆ ਨਜ਼ਰ ਆ ਰਿਹਾ, ਸੁਣਦੇ ਹਾਂ।
ਕੀ ਨਾਮ ਹੈ ਜੀ? ਕੀ ਘਟਨਾ ਹੋਈ ਹੈ? ਕੀ ਮਾਮਲਾ ਹੈ?
ਬੋਲ ਮੰਮੀ,
ਦਸ ਦਸ।
ਬੋਲ।
ਮੇਰਾ ਨਾਂ ਦਲਜੀਤ ਆ, ਮੇਰੇ ਘਰ ਵਾਲੇ ਦਾ ਨਾਂ ਬੂਟਾ ਏ। ਮੇਰੇ ਨਾਲ ਪੰਜ ਕੁੜੀਆਂ, ਪੰਜਾਂ ਤੋਂ ਛੋਟਾ ਮੇਰਾ ਮੁੰਡਾ ਏ। ਤੇ ਉਹ ਮੇਰੇ ਦੇਵਰ ਦੇ ਘਰ ਵਾਲੀ ਨੂੰ ਮੈਸੇਜ ਕਰੀ ਜਾਂਦਾ ਸੀਗਾ, ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲਾ। ਇਹ ਆਂਦੀ ਮੈਂ ਮੰਨੂ ਨੂੰ ਦੱਸੂਗੀ, ਆਂਦੀ ਮੈਂ ਮੰਨੂ ਬੋਨੇ ਮੰਨੂ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ, ਆਂਦੀ ਮੈਂ ਮੰਨੂ ਦੇ ਘਰੋਂ ਬੋਲਦੀ ਆ। ਕਿ ਇਹਨੂੰ ਆਂਦਾ ਆਂਦੀ ਮੈਂ ਨੀ ਤੇਰੇ ਨਾਲ ਗੱਲ ਕਰਨੀ। ਮੁੜ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ, ਨਹੀਂ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ।
ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੇ?
ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਦਿਓਰ ਨੂੰ, ਇਹਨੇ ਦੱਸਤਾ ਨੀ ਨਾ ਵੀ ਆ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ, ਤਾਂ ਫੋਨ ਲੈ ਕੇ ਉਹਨਾਂ ਦੇ ਘਰੇ ਉੱਠ ਗਿਆ। ਕਹਿੰਦਾ ਮੈਂ ਉਹਨੂੰ ਵਿਖਾ ਕੇ ਉਹਨਾਂ ਮੈਂ ਸਬੂਤ ਲੈ ਕੇ ਜਾਣਾ ਨਾਲ ਵੀ ਤੂੰ ਸਾਡੇ ਘਰੇ ਇੱਕ ਮੈਸੇਜ ਕਿਉਂ ਕਰਦਾ ਹੈਗਾ। ਤੇ ਮਗਰ ਹੀ ਮੈਂ ਜਾ ਵੜੀ, ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ। ਮੈਂ ਕਹਿੰਦਾ ਆਪਾਂ ਤੜਕੇ ਚੇਅਰਮੈਨਾਂ ਦੇ ਘਰੇ ਚੱਲਾਂਗੇ। ਮੈਂ ਕਿਹਾ ਆਪਾਂ ਉਹਨੂੰ ਦੱਸਾਂਗੇ, ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ। ਇਹ ਤਾਂ ਉਹਦੇ ਨੂੰ ਮੈਸੇਜ ਹੀ ਚੈੱਕ ਵਿਖਾਉਣ ਗਿਆ ਸੀ ਵੀ ਆਵੇ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਂਦਾ। ਤੇ ਸਾਨੂੰ ਕੀ ਪਤਾ ਸੀਗਾ ਵੀ ਉਹ ਗਾਂ ਬੰਦੂਕ ਲਈ ਬੈਠਾ, ਉਹ ਪਹਿਲਾਂ ਹੀ ਸਾਡੀਆਂ ਛਾਤ ਚਾਰ ਚ ਹੀ ਬੈਠਾ ਸਾਨੂੰ ਮਾਰਦੀਆਂ। ਹਾਏ,
ਤੁਹਾਡੇ ਕਿੰਨੇ ਬੱਚੇ ਹੈ?
ਮੇਰੇ ਨਾਲ ਪੰਜ ਗੁੱਡੀਆਂ, ਹਾਏ, ਛੋਟਾ ਮੁੰਡਾ ਏ, ਛੇ ਪੰਜਾਂ ਛੇ ਪੰਜਾਂ ਕੁੜੀਆਂ ਤੋਂ।
ਇੱਕ ਭਰਾ, ਛੇ ਭੈਣ ਭਰਾ।
ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਦੇ ਨਾਲ?
ਹਾਏ, ਹਾਂਜੀ, ਪਹਿਲਾਂ ਮੇਰੀ ਬੇਟੀ ਦੇ ਦੀ ਸ਼ਾਦੀ ਰਕਵਾਈ ਸੀਗੀ। ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾਗਾ। ਮੇਰੇ ਘਰ ਵਾਲੇ ਦੇ ਸਿਰ ਤੇ ਸੱਟ ਵੱਜੀ ਸੀਗੀ, ਉਹ ਤੇ ਦਾ ਤਾਂ ਕਰਕੇ ਛੋਟੀ ਉਮਰ 'ਚ ਮੈਂ ਵਿਆਹ ਕਰਦੀ ਸੀਗੀ। ਤੇ ਇਹਨੂੰ ਆਂਦਾ ਸੀ ਤੂੰ ਮੇਰੇ ਨਾਲ ਗੱਲ ਕਰ। ਜਦੋਂ ਅਸੀਂ ਮਨਾ ਕਰ ਦਿੱਤਾ ਤੇ ਸਾਨੂੰ ਉਹਨੇ ਮੁੜ ਕੇ ਦੂਜਾ ਮੰਗ ਸ਼ਿਕਾਇਤ ਕਰਤੀ, ਕਹਿੰਦਾ ਛੋਟੀ ਉਮਰ 'ਚ ਵਿਆਹ ਕਰੀ ਜਾਂਦੇ ਆ।
ਕਿਹੜੇ ਪਿੰਡ ਤੋਂ, ਕੀ ਮਾਮਲਾ ਹੋਇਆ?
ਭੁੱਲਰ ਪਿੰਡ ਆ ਜੀ, ਜ਼ਿਲ੍ਹਾ ਮੁਕਤਸਰ ਆ। ਤੇ ਸਾਨੂੰ ਇਹਦਾ ਕੋਈ ਪਤਾ ਨਹੀਂ, ਜੋ ਫਾਇਰ ਵੱਜੇ ਸਾਨੂੰ ਤਾਂ ਉਦੋਂ ਪਤਾ ਲੱਗਾ ਖੜਕਾ ਹੋਇਆ। ਤੇ ਰੰਜ ਤਾਂ ਹੈ ਪੁਰਾਣੀ ਸੀ ਕੋਈ ਮਾੜੀ ਮੋਟੀ ਇਹਨਾਂ ਦੀ ਕੋਈ।
ਕੀ ਕੀ ਕਿੰਨ-
ਮਰਨ ਵਾਲੇ ਦਾ ਕੀ ਨਾਮ ਹੈ?
ਬੂਟਾ ਸਿੰਘ ਹੈ ਜੀ।
ਬੂਟਾ ਸਿੰਘ ਹੈ।
ਹਾਂਜੀ।
ਕਿੰਨੀ ਉਮਰ ਸੀ, ਕਿੰਨੇ ਬੱਚੇ ਆ, ਪਰਿਵਾਰ ਕੀ ਕਰਦਾ?
ਬੱਚੇ ਦੇ ਪੰਜ ਕੁੜੀਆਂ, ਇੱਕ ਮੁੰਡਾ, ਮੁੰਡਾ ਛੋਟਾ ਜੀ। ਛੋਟੀਆਂ ਛੋਟੀਆਂ ਕੁੜੀਆਂ, ਕੁੜੀ ਵੱਡੀ ਆ, ਛੋਟੀ ਆ।
ਕਿੰਨੇ ਵੱਲੋਂ ਗੋਲੀ ਮਾਰੀ ਗਈ ਹੈ? ਕੀ ਘਟਨਾ?
ਬਲਵਰ ਸਿੰਘ ਮਤਲਬ ਮਰ ਗਿਆ ਜੀ ਉਹ ਤਾਂ।
ਕੀ ਪੁਰਾਣੀ ਕੋਈ ਰੰਜਿਸ਼ ਕੀ ਕੋਈ?
ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ, ਕੋਈ ਇੰਨੀ ਜ਼ਿਆਦਾ ਹੈ ਨਹੀਂ, ਕੋਈ ਪੁਰਾਣੀ ਮੋਟੀ ਸੀਗੀ ਇਹਨਾਂ ਦੀ।
ਤੇ ਬਲਬਰ ਕੀ ਕੰਮ ਕਰਦਾ ਜਿਹੜਾ?
ਦਿਹਾੜੀ ਦੱਪੇ ਦਾ ਹੀ ਕਰਦਾ ਜੀ।
ਅੱਛਾ, ਇਹ ਇਹ ਘਟਨਾ ਕਿੱਥੇ ਹੋਈ ਆ ਜਿਹੜੀ?
ਹਾਂਜੀ, ਘਰੇ ਹੀ ਹੋਇਆ ਜੀ।
ਕਿੰਨੇ ਕਰੀ?
ਇਹ ਜਸਕਰਨ ਸਿੰਘ ਆ ਜੀ, ਜਸਕਰਨ ਸਿੰਘ ਦੇ ਘਰੇ ਆ। ਬਲਵਰ ਸਿੰਘ ਆ ਜਿਹੜਾ, ਉਹ ਜਸਕਰਨ ਸਿੰਘ ਦਾ ਲੜਕਾ ਜੀ।
ਅਹ ਜਿਹੜੇ ਮਤਲਬ ਕਿ ਵੈਪਨ ਉਹਨੇ ਫਾਇਰ ਕੀਤਾ, ਉਹ ਆਪ- ਉਹਦਾ ਆਪਦਾ ਹੈ ਕਿ
ਉਹਦੇ ਡੈਡੀ ਦਾ ਸੀ ਜੀ, ਬਲਵਰ ਸਿੰਘ ਦਾ ਜੀ।
ਬਰਬਰ ਦੀ ਉਮਰ ਕਿੰਨੀ ਹੈ?
ਇਹਦੀ ਉਮਰ ਹੋਊਗੀ ਜੀ ਵੀਹ ਦੇ ਨੇੜੇ ਤੇੜੇ, ਵੀਹ ਬਾਈ ਬਸ ਇੱਥੇ ਹੋਊਗੀ ਜੀ।
ਅਹ ਦੇਖੋ ਜੀ, ਅੱਜ ਅਸੀਂ ਹੁਣ ਮੌਜੂਦ ਹੈਗੇ ਹਾਂ ਭੁੱਲਰ ਪਿੰਡ। ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਹੈ, ਜੋ ਡਿਸੀਜ਼ਡ ਪਰਸਨ ਹੈ ਬੂਟਾ ਸਿੰਘ, ਉਹਦੀ ਕੋਈ ਅ, ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ, ਇਹਦੇ ਨਾਲ ਕੋਈ ਲਵ ਅਫੇਅਰ ਚੱਲ ਰਿਹਾ ਸੀ। ਉਦੋਂ ਤੋਂ ਇਹਨਾਂ ਦੀ ਕੋਈ ਪੁਰਾਣੀ ਐਨਿਮਿਟੀ ਸੀ। ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ, ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ। ਇਹਨਾਂ ਦੀ ਕਹਾ ਸੁਣੀ ਹੋਈ ਹੈ। ਉਸ ਤੋਂ ਗੱਲ ਇੱਥੇ ਵਧੀ ਕਿ ਉਹ ਬਲਬਰ ਨੇ ਤੇ ਫਾਇਰ ਕਰਤਾ। ਜਿਹੜਾ ਬੂਟਾ ਹੈ ਉਹ ਅ, ਇੱਥੋਂ ਅਪੀਅਰਸ ਟੂ ਬੀ ਡੈਡ, ਉਹ ਸਿਵਲ ਹਸਪੀਟਲ ਭੇਜਿਆ ਜਾ ਚੁੱਕਿਆ ਹੈ। ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ, ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਹੁਣ ਉਹਨੂੰ ਅ, ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ।
ਕੀ ਮਤਲਬ ਸਰ, ਜਿਹੜਾ ਡੈਡ ਹੈ ਬੂਟਾ ਸਿੰਘ, ਕੰਮ ਕੀ
ਕੀ ਕੰਮ ਕੀ ਕਰਦੇ ਸੀ ਇਹ?
ਅ, ਨਹੀਂ, ਕੰਮ ਤਾਂ ਇਹਨਾਂ ਦਾ ਕੋਈ ਅ, ਦਿਹਾੜੀ ਮਜ਼ਦੂਰੀ ਦਾ ਹੀ ਕੰਮ ਸੀਗਾ। ਜਿਹੜਾ ਜਿਹੜੇ ਤੇ ਐਲੀਗੇਸ਼ਨਸ ਲੱਗ ਰਹੇ ਲੜਕੇ ਤੇ, ਅਕਿਊਜ਼ ਤੇ ਬਲਬਰ, ਉਹ ਵੀ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ।
ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਹੈ?
ਅ, ਦੇਖੋ ਜੀ, ਦੋ ਪਰਸਨ ਹੈ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ। ਇੱਕ ਜਿਹੜਾ ਪਰਸਨ ਹੈ ਬੂਟਾ ਸਿੰਘ, ਉਹਨੂੰ ਅਸੀਂ ਭੇਜਿਆ, ਉਹ ਅਪੀਅਰਸ ਟੂ ਬੀ ਡੈਡ ਹੈ, ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ। ਔਰ ਸੈਕਿੰਡ ਸੀ ਜਿਹੜਾ ਅ, ਮਨਦੀਪ ਸਿੰਘ, ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ, ਉਹ ਪਹਿਲਾਂ ਅਸੀਂ ਸਿਵਲ ਹਸਪੀਟਲ ਐਡਮਿਟ ਕਰਵਾਤਾ ਸੀ, ਉੱਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ।
ਵੈਪਨ ਕਿਹੜਾ ਵਰਤਿਆ ਗਿਆ ਹੈ, ਪਤਾ ਲੱਗਿਆ ਕੁਛ?
ਵੈਪਨ ਜੀ, ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ, ਬਾਰਾਂ ਬੋਰ ਅ, ਦਾ ਫਾਇਰ ਹੋਇਆ।
ਕਿੰਨੇ ਫਾਇਰ ਹੋਏ, ਕੋਈ ਕਿਸੇ ਤਰ੍ਹਾਂ ਪਤਾ ਲੱਗਿਆ ਕੌਣ ਹੈ?
ਫਾਇਰ ਦੋ ਫਾਇਰ ਹੋਏ, ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ।
ਸਰ, ਵੈਪਨ ਕੀ ਦਾ ਸੀਗਾ? ਬਰਬਰ ਦਾ ਸੀ ਜਾਂ ਬੂਟਾ ਸਿੰਘ ਵਗੈਰਾ ਦਾ?
ਨਹੀਂ ਨਹੀਂ ਉਹ ਅ, ਜੋ ਪਤਾ ਲੱਗਿਆ ਜਿਹੜਾ ਹੈ ਬਲਬਰ, ਉਹਦੇ ਫਾਦਰ ਦਾ ਲਾਇਸੈਂਸਡ ਵੈਪਨ ਸੀਗਾ ਜੀ।
Thank you.